ਅਕਾਲ ਜੀ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਆਪਾਂ ਲੈ ਕੇ ਆਏ ਅੱਜ ਤੁਹਾਡੇ ਵਾਸਤੇ ਇੱਕ ਨਵਾਂ ਵਲੌਗ। ਨਵੇਂ ਵਲੌਗ ਦੇ ਵਿੱਚ ਨੇ ਆਪਣੇ ਨਵੇਂ ਸੂਟ। ਹਾਂਜੀ, ਫਿਰ ਅੱਜ ਤੁਹਾਨੂੰ ਦਿਖਾਉਣੇ ਆ ਆਪਣਾ ਇਹ ਸੂਟ। ਦੇਖੋ ਜੀ,
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਫਰੋਜੀ ਕਲਰ ਦਾ ਸੂਟ ਆ ਇਹ।
ਸਭ ਤੋਂ ਪਹਿਲਾਂ ਆਪਣਾ ਹੁਣ ਕਿਉਂਕਿ ਵਿਆਹ ਸ਼ਾਦੀਆਂ ਆ ਰਹੀਆਂ ਨੇ ਜੀ, ਹਨਾ, ਪਾਰਟੀ ਵੀਅਰ ਸੂਟ ਆਪਾਂ ਲੈ ਕੇ ਆਏ ਆ। ਦੇਖੋ, ਬਾਟਮ ਦੇ ਉੱਤੇ ਵਰਕ ਆ ਇਹਦੇ ਤੇ ਦੁਪੱਟੇ ਦੇ ਉੱਤੇ ਵੀ ਵਰਕ ਆ, ਔਰਗੈਂਜਾ ਦਾ ਦੁਪੱਟਾ ਜੀ। ਇਹਦੇ ਵਿੱਚ ਕਲਰ ਹੈਗੇ ਨੇ ਆਪਣੇ ਕੋਲੇ ਦੋ, ਵਿੱਚ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਪੈਨਲ ਬਣੇ ਹੋਏ ਨੇ।
ਬਹੁਤ ਵਧੀਆ ਫਿਨਿਸ਼ਿੰਗ ਆ ਜੀ।
ਕਲਰ ਨੇ ਜਿਹੜੇ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ।
ਇਹ ਆਪਣਾ ਦੂਜਾ ਕਲਰ,
ਦੋ ਕਲਰ ਨੇ ਜੀ ਇਹਦੇ ਵਿੱਚ।
ਜਰੀ ਦਾ ਵਰਕ ਆ, ਹੈਂਡ ਵਰਕ ਵੀ ਆ ਤੇ ਥ੍ਰੈਡ ਵਰਕ ਵੀ, ਮਸ਼ੀਨੀ ਵਰਕ ਵੀ ਆ।
ਹਾਂਜੀ, ਦੇਖੋ ਜੀ, ਨੈਕ ਦੇ ਉੱਤੇ ਵਰਕ, ਕਿੰਨੇ ਸੋਹਣੇ ਫਲਾਵਰ ਬਣੇ ਹੋਏ ਨੇ।
ਨਾਲ ਦੁਪੱਟਾ ਸੇਮ ਇਹਦੇ ਵਾਂਗੂ।
ਹਾਂਜੀ, ਤੇ ਇੱਕ ਸੂਟ ਆਪਣੇ ਕੋਲ ਹੋਰ ਆ ਜੀ। ਕਲਰ ਨੇ ਜਿਹੜੇ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ,
ਇਹਦੇ ਵੀ ਨੈਕ ਤੇ ਡਿਜ਼ਾਈਨ ਬਣਿਆ ਹੋਇਆ ਤੇ ਹਾਂ, ਇਹ ਤੇ ਵੀ ਜਰੀ ਦਾ ਵਰਕ ਹੋਇਆ ਹੋਇਆ, ਡਿਫਰੈਂਟ ਜੀ ਡਿਜ਼ਾਈਨ ਬਣਾਇਆ ਹੋਇਆ।
ਡਿਫਰੈਂਟ ਜੀ ਲੁੱਕ ਹੈ ਇਹਦੀ।
ਤੇ
ਕਿਉਂਕਿ ਕਈ ਵਾਰ ਸਾਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ, ਜਦੋਂ ਆਪਣੇ ਕੋਲ ਸਟਾਕ ਆ ਜਾਂਦਾ ਹੈ ਨਾ, ਆਪਾਂ ਦਿਖਾ ਦਿੰਦੇ ਹਾਂ ਤੇ ਫਿਰ ਉਹ ਪਹਿਲੀ ਸੇਲ ਹੋ ਜਾਂਦੇ ਨੇ ਉਹਦੇ ਵਿੱਚੋਂ ਇੱਕ ਦੋ ਸੂਟ।
ਬਾਟਮ ਆ, ਬਹੁਤ ਸੋਹਣਾ ਦੁਪੱਟਾ, ਇਹਦੇ ਨਾਲ ਲੈਸ ਲੱਗੀ ਹੋਈ ਆ ਵਧੀਆ,
ਔਰਗੈਂਜਾ ਦਾ ਦੁਪੱਟਾ ਦੇਖੋ ਜੀ, ਢਾਈ ਤੋਂ ਤਿੰਨ ਮੀਟਰ ਦਾ ਦੁਪੱਟਾ, ਲੈਸ਼ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ, ਤੁਸੀਂ ਦੇਖ ਸਕਦੇ ਹੋ।
ਬਹੁਤ ਖੁੱਲਾ ਡੁੱਲਾ।
ਬਾਟਮ ਦੇ ਉੱਤੇ ਵੀ ਵਰਕ ਆ ਜੀ, ਦੇਖੋ ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ। ਤੇ ਬਾਕੀ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਂਦੇ ਆ।
ਇਹ ਤਾਂ ਆਪਾਂ ਨੇ ਉਹ ਰੀਲ ਬਣਾਈ ਸੀ ਤਾਂ ਕਰਕੇ।
ਹਾਂਜੀ, ਤੇ ਕਾਫੀ ਦਿਨ ਹੋ ਗਏ ਆਪਣਾ ਬਲੌਗ ਵੀ ਨਹੀਂ ਆਇਆ ਹੈਗਾ। ਮੈਂ ਕਿਹਾ ਚਲੋ ਨਾਲ ਬਲੌਗ ਵੀ ਬਣਾ ਲੈਂਦੇ ਹਾਂ। ਕਈ ਵਾਰ ਜਦੋਂ ਜਸਨੀਤ ਹੋਰੀ ਘਰ ਹੁੰਦੇ ਨੇ, ਉਦੋਂ ਤਾਂ ਜਸਨੀਤ ਨਾਲ ਦੀ ਨਾਲ ਬਣਾ ਲੈਂਦੀ ਹੁੰਦੀ ਆ, ਫਿਰ ਅਸੀਂ ਆਪਣੀ ਇੱਧਰ ਰੀਲ ਬਣਾ ਰਹੇ ਹੁੰਦੇ ਹਾਂ ਤੇ ਇੰਨਾ ਫਿਰ ਟਾਈਮ ਨਹੀਂ ਹੁੰਦਾ ਹੈਗਾ ਹੈ ਨਾ, ਇਸ ਕਰਕੇ ਫਿਰ ਬਲੌਗ ਵੀ ਨਹੀਂ ਬਣਦਾ ਹੈਗਾ, ਬਲੌਗ ਵੀ ਘੱਟੇ ਬਣਦਾ। ਤੇ ਕੁਛ ਹੁਣ ਕੰਮ ਚੱਲ ਰਿਹਾ ਥੋੜ੍ਹਾ ਜਿਹਾ ਆਪਣੀ ਸ਼ੋਪ ਦਾ, ਮਿਸਤਰੀ ਲੱਗ ਰਹੇ ਨੇ, ਉਹਦੇ ਕਰਕੇ ਵੀ ਰੋਟੀ ਰੂਟੀ ਬਣਾਉਣੀ ਹੁੰਦੀ ਆ ਹੈ ਨਾ, ਵਿੱਚ ਵੀਡੀਓ ਦਾ ਹੋ ਜਾਂਦਾ, ਆਪਣੇ ਸਾਰੇ ਪਾਸੇ ਦੇਖਣਾ ਪੈਂਦਾ। ਤੇ ਮੈਂ ਕਿਹਾ ਚਲੋ ਅੱਜ ਫਰੀ ਸੀ ਤੇ ਆਪਾਂ
ਦੁਪੱਟੇ ਵਧੀਆ ਨੇ, ਖੁੱਲੇ ਡੁੱਲੇ ਐਵੇਂ ਹੀ
ਦੁਪੱਟੇ ਦੇਖੋ ਜੀ, ਕਿੰਨਾ ਚੌੜਾ ਦੁਪੱਟਾ ਐਨ ਪੂਰਾ, ਖੁੱਲ੍ਹਾ ਡੁੱਲਾ ਤਿੰਨ ਮੀਟਰ ਦਾ ਦੁਪੱਟਾ ਜੀ, ਪਿਓਰ ਔਰਗੈਂਜਾ, ਤਿਲਕਦੀ ਨਹੀਂ ਹੈਗੀ। ਬਹੁਤ ਹੀ ਵਧੀਆ ਸੂਟ ਆ ਇਹ। ਪਾਰਟੀ ਵੇਅਰ ਤੁਸੀਂ ਜਿਵੇਂ ਮਰਜ਼ੀ ਵਿਆਹ ਸ਼ਾਦੀ ਦੇ ਵਿੱਚ ਪਾ ਸਕਦੇ ਹੋ, ਛੋਟੇ ਮੋਟੇ ਫੰਕਸ਼ਨ 'ਤੇ ਪਾ ਸਕਦੇ ਹੋ, ਹੈ ਨਾ? ਜਿਵੇਂ ਵੀ ਮਤਲਬ ਤੁਹਾਡਾ ਦਿਲ ਕਰਦਾ ਤੁਸੀਂ।
ਸਤਾਰਾਂ ਅਠਾਰਾਂ ਸੌ ਦੀ ਰੇਂਜ 'ਚ ਇਹ ਸੂਟ ਆਪਣਾ।
ਹਾਂਜੀ, ਦੋਨੇ ਹੀ ਸੂਟ। ਜਿਹੜੀ ਔਰਗੈਂਜਾ ਉਹ ਕਰੜੀ ਜੀ ਨਹੀਂ ਹੈਗੀ, ਬਿਲਕੁਲ ਹੀ ਸੌਫਟ ਵਾਲੀ ਔਰਗੈਂਜਾ ਜੀ। ਤੁਸੀਂ ਦੇਖ, ਹਾਂ, ਖੜਾ ਖੜਾ ਜਿਹਾ ਹੁੰਦਾ ਨਾ, ਉਹ ਚੀਜ਼ ਨਹੀਂ ਹੈਗੀ ਇਹ, ਬਿਲਕੁਲ ਹੀ ਸੌਫਟ ਆ।
ਇੱਕ ਹਾਰਡ ਜੀ ਹੁੰਦੀ ਆ।
ਅਠਾਰਾਂ ਸੌ ਰੇਂਜ ਆ ਇਹਦੀ ਜੀ, ਸ਼ਿਪਿੰਗ ਤੁਹਾਨੂੰ ਫ੍ਰੀ ਆ ਤੇ ਆਪਣਾ ਨੰਬਰ ਸਕਰੀਨ ਦੇ ਉੱਤੇ ਡਿਸਪਲੇ ਹੋ ਰਿਹਾ। ਜਲਦੀ ਤੋਂ ਜਲਦੀ ਆਰਡਰ ਕਰੋ ਜੀ ਤੇ ਆਪਣਾ ਸੂਟ ਮੰਗਵਾਓ।
ਹਾਂਜੀ, ਇਹ ਹੁਣ ਆਪਣਾ ਦੂਸਰਾ ਆਰਟੀਕਲ ਆ। ਇਹ ਹੈਗਾ ਰੈਸਟ ਔਰੇਂਜ ਕਲਰ ਤੇ ਇਹਦੇ ਵਿੱਚ ਪੈਨਲ ਬਣੇ ਹੋਏ ਨੇ, ਨੈਕ ਦੇ ਉੱਤੇ ਵਰਕ ਆ, ਜਰੀ ਦਾ ਵਰਕ ਆ। ਬਹੁਤ ਵਧੀਆ ਸੂਟ ਆ ਇਹ ਫੈਂਸੀ, ਤੇ ਕੱਪੜਾ ਵੀ ਬਹੁਤ ਸੌਫਟ ਆ। ਬਾਹਾਂ ਤੇ ਵੀ ਵਰਕ ਆ ਇਹਨਾਂ ਦੇ, ਦੇਖੋ ਬੇਲ ਪਾਈ ਹੋਈ ਆ ਬਾਹਾਂ ਤੇ।
ਤੇ ਔਰਗੈਂਜਾ ਦਾ ਇਹਦੇ ਨਾਲ ਦੁਪੱਟਾ ਜੀ,
ਹਾਂਜੀ, ਉਹਦੇ ਉੱਤੇ ਵੀ ਲੈਸ ਲਾਈ ਹੋਈ ਆ। ਬਹੁਤ ਪਿਆਰਾ ਦੁਪੱਟਾ,
ਖੁੱਲਾ ਡੁੱਲਾ ਤਿੰਨ ਮੀਟਰ ਦਾ ਦੁਪੱਟਾ ਜੀ।
ਦੇਖੋ ਜੀ।
ਦੇਖੋ, ਲੈਸ਼ ਵਰਕ ਕੀਤਾ ਹੋਇਆ, ਬਹੁਤ ਸੋਹਣਾ ਸੂਟ ਆ ਤੇ ਰੇਂਜ ਵੀ ਬਿਲਕੁਲ ਹੀ ਘੱਟ ਜੀ, ਤੇਰਾਂ ਸੌ ਰੁਪਏ।
ਹਾਂਜੀ, ਰੀਜ਼ਨੇਬਲ ਪ੍ਰਾਈਸ ਆ। ਸੈਕਿੰਡ ਮਹਿੰਦੀ ਕਲਰ, ਨੈਕ ਤੇ ਵਰਕ,
ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਜਿੱਦਾਂ ਦਾ ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿਖ ਰਿਹਾ ਨਾ, ਉੱਦਾਂ ਦਾ ਹੀ ਰਿਐਲਿਟੀ ਵਿੱਚ ਆ ਇਹ।
ਉਹੀ ਕਲਰ,
ਤੇ ਇਹਦੇ ਨਾਲ ਹੈਗਾ ਮਸ਼ਲੀਨ ਦਾ ਦੁਪੱਟਾ।
ਮਸਲੀਨ ਦਾ ਦੁਪੱਟਾ, ਇਹ ਤੇ ਵੀ ਲੈਸ ਲੱਗੀ ਹੋਈ ਆ। ਖੋਲ ਕੇ ਦਿਖਾਈਏ।
ਹਾਂਜੀ, ਲੈਸ਼ ਵਰਕ ਦਿਖਾਓ ਜੀ
ਲਓ ਜੀ,
ਇੱਕ ਵਾਰ, ਤੁਸੀਂ ਖੁਦ ਵੀ ਟਰਾਈ ਕਰਕੇ ਦੇਖੋ। ਦੁਪੱਟਾ ਬਹੁਤ ਸੋਹਣਾ, ਹਰਪ੍ਰੀਤ ਲਈ ਬਹੁਤ ਸੋਹਣਾ ਦੁਪੱਟਾ। ਦੇਖੋ ਕਿੰਨਾ ਸੋਹਣਾ ਕਲਰ ਆ, ਬਹੁਤ ਪਿਆਰਾ ਕਲਰ ਆ।
ਲਓ ਜੀ, ਬਹੁਤ ਸੋਹਣਾ ਕਲਰ
ਲਓ ਜੀ, ਵੈਸੇ ਸਿਰ ਤੇ ਚੁੰਨੀ ਲੈਂਦੀ ਨਹੀਂ, ਪਰ ਪਤਾ ਨਹੀਂ ਕਿਉਂ ਜਦੋਂ ਦੁਪੱਟਾ ਲੈ ਕੇ ਚੈੱਕ ਕਰਦੇ ਆ ਤਾਂ ਉਦੋਂ ਸਿਰ ਤੇ ਜ਼ਰੂਰ ਲੈਂਦੇ ਆ
ਕੋਈ ਉਹ ਐਵੇਂ ਆ ਨਾ, ਹਾਂ ਵੀ ਸਿਰ ਵੀ ਸਿਰ ਤੇ ਲੈਣਾ ਪੈ ਜੇ ਤਾਂ ਸਿਰ ਦੇ ਉੱਪਰ ਖੜੇ ਦੁਪੱਟਾ।
ਵੈਸੇ। ਹਾਂ ਜੀ, ਬਹੁਤ ਸੋਹਣਾ।
ਪਾਪਾ ਕਿੰਨਾ
ਦੇਖੋ ਜੀ, ਹੈਂਡ ਵਰਕ ਕੀਤਾ ਹੋਇਆ,
ਕਰੋ ਫਿਰ ਆਰਡਰ।
ਗਲੇ ਦੇ ਉੱਤੇ ਹਾਂਜੀ, ਵਿਦ ਜਰੀ ਵਰਕ।
ਵਿਦ ਜਰੀ ਵਰਕ।
ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਆ, ਬਹੁਤ ਸੋਹਣਾ ਤੇ ਲੈਂਥ ਦਾ ਵੀ ਕੋਈ ਇਸ਼ੂ ਨਹੀਂ ਹੈਗਾ।
ਕੱਪੜਾ ਵੀ ਬਹੁਤ ਸੌਫਟ ਆ।
ਹਾਂਜੀ, ਬਹੁਤ ਸੌਫਟ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਸੂਟ ਆ।
ਦੋ ਕਲਰ ਨੇ ਇਹਦੇ ਵਿੱਚ।
ਹਾਂਜੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ, ਵੀਡੀਓ ਬਣਾਉਣ ਤੋਂ ਪਹਿਲਾਂ ਹੀ ਸਾਡੇ ਕਈ ਸੂਟ ਨੇ ਜਿਹੜੇ ਸੇਲ ਹੋ ਜਾਂਦੇ ਨੇ ਤੇ ਫਿਰ ਸਾਡੇ ਕੋਲ ਬਾਅਦ 'ਚ ਦੋ ਪੀਸ, ਤਿੰਨ ਪੀਸ ਰਹਿ ਜਾਂਦੇ ਨੇ, ਵੀ ਚਲੋ ਜੇ ਕਿਸੇ ਨੇ ਲੈਣਾ ਹੁੰਦਾ ਹੈ ਨਾ।
ਵੀਡੀਓ ਬਣਾਉਂਦੇ ਨੇ ਵਿੱਕੀ ਹੋਰੀ, ਅਸੀਂ ਉਦੋਂ ਫਿਰ ਵੀਡੀਓ ਬਣਾ ਨਹੀਂ ਸਕਦੇ, ਨਾਲੇ ਐ ਨਹੀਂ ਪਤਾ ਕੋਈ ਹਨਾ ਸ਼ਾਮ ਜੇ ਨੂੰ ਆਵੇ ਜਾਂ ਸਵੇਰੇ ਆ ਜੇ, ਆਪਣਾ ਵੀ ਕਈ ਵਾਰ ਕੰਮ ਪਿਆ ਹੁੰਦਾ, ਅਗਲੇ ਨੂੰ ਵੀ ਕਾਹਲੀ ਹੁੰਦੀ ਹੈ, ਇਹ ਚੀਜ਼ ਦਾ ਔਖਾ ਹੋ ਜਾਂਦਾ।
ਹਾਂਜੀ, ਫਿਰ
ਫਿਰ ਵੀਡੀਓ ਐ ਕਾਹਲੀ 'ਚ ਨਹੀਂ ਨਾ ਬਣਦੀ ਹੈਗੀ, ਫਿਰ ਸੇਲ ਹੋ ਜਾਂਦਾ।
ਹਾਂਜੀ
ਆਪਾਂ ਕਹਿ ਦਿੰਦੇ ਹਾਂ ਚੱਲ ਜਿਹੜਾ ਬਚਿਆ ਉਹਦੀ ਬਣਾ ਦਾਂਗੇ, ਜਿਹੜਾ ਹੁਣ ਸੇਲ ਇਹ ਹੋ ਗਿਆ ਉਹਦੀ ਤਾਂ ਕੀ ਆਪਾਂ ਨੇ ਵੀਡੀਓ ਬਣਾਉਣੀ ਆ, ਆਪਾਂ ਤਾਂ ਸੇਲ ਕਰਨ ਤੱਕ ਉਹ ਆ ਵੀ ਚੱਲ ਆਪਣੀ ਸੇਲ ਹੋ ਰਹੇ ਨੇ ਸੂਟ ਵਧੀਆ, ਆਨਲਾਈਨ ਹੋਣ ਚਾਹੇ ਆਫਲਾਈਨ ਹੋਣ।
ਹਾਂਜੀ ਤੁਹਾਡਾ ਬਹੁਤ ਪਿਆਰ ਮਿਲ ਰਿਹਾ, thank you ਜੀ। ਤੇ ਨੈਕਸਟ ਸੂਟ ਆਪਾਂ ਆਪਣੀਆਂ ਮੰਮੀਆਂ ਵਾਸਤੇ ਵੀ ਲੈ ਕੇ ਆਏ ਹਾਂ। ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਸੋਹਣੇ। ਆਹ ਦੇਖੋ ਜੀ, ਆਪਾਂ ਨੇ ਮੰਮੀਆਂ ਵੀ ਨਾਰਾਜ਼ ਨਹੀਂ ਕਰਨੀਆਂ ਹਨਾ, ਵੀ ਸਾਰੇ ਸੂਟ ਕੁੜੀਆਂ ਵਾਸਤੇ ਹੀ ਲੈ ਕੇ ਆਈ ਜਾਂਦੇ ਨੇ। ਇਹਦੇ ਤੇ ਵੀ ਦੇਖੋ ਜਰੀ ਦਾ ਵਰਕ ਆ, ਹੈਂਡ ਵਰਕ ਕੀਤਾ ਹੋਇਆ। ਨਾਲ ਇਹਦੇ ਪਿਓਰ ਦਾ ਦੁਪੱਟਾ ਜੀ, ਦੁਪੱਟੇ ਦੇ ਉੱਤੇ ਵੀ ਵਰਕ ਕੀਤਾ ਹੋਇਆ। ਕਲਰ ਹੈਗੇ ਨੇ ਇਹਦੇ ਵਿੱਚ ਚਾਰ ਆਪਣੇ ਕੋਲੇ। ਇਹ ਥੋੜਾ ਜਿਹਾ ਲਾਈਟ ਗ੍ਰੇ ਆ, ਇਹ ਥੋੜਾ ਜਿਹਾ ਡਾਰਕ ਆ, ਸੱਚੀ ਇਹ ਡਾਰਕ ਵਾਲਾ, ਉਹ ਲਾਈਟ ਵਾਲਾ। ਥੋੜਾ ਥੋੜਾ ਜਿਹਾ ਇਹਨਾਂ ਦੇ ਕਲਰਾਂ ਦਾ ਫਰਕ ਆ ਹਨਾ। ਕਰੀਮ ਕਲਰ ਤੇ ਸੀ ਗ੍ਰੀਨ ਕਲਰ। ਸਾਰੇ ਸੂਟ ਦੇ ਵਿੱਚ ਐਵੇਂ ਬੂਟੀਆਂ ਬਣੀਆਂ ਹੋਈਆਂ ਨੇ ਹਨਾ ਸ਼ਰਟ ਦੇ ਵਿੱਚ ਅੱਗੇ, ਤੇ ਆਲ ਓਵਰ ਸੂਟ ਆ ਇਹ ਪੰਜ ਮੀਟਰ, ਨਾਲ ਪਿਓਰ ਦਾ ਦੁਪੱਟਾ ਜੀ। ਦੁਪੱਟੇ ਦੇ ਉੱਤੇ ਵੀ ਵਰਕ ਕੀਤਾ ਹੋਇਆ, ਲੈਸ਼ ਲੱਗੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਸੂਟ ਆ ਇਹ, ਬਹੁਤ ਹੀ ਪਿਆਰਾ। ਹਾਂ ਦੇਖੋ, ਤੇ ਕੱਪੜਾ ਬਿਲਕੁਲ ਹੀ ਸੌਫਟ ਆ, ਬਹੁਤ ਹੀ ਪਿਆਰਾ ਪਾਰਟੀ ਵੀਅਰ ਸੂਟ ਆ ਆਪਣੀਆਂ ਮੰਮੀਆਂ ਦਾਦੀਆਂ ਵਾਸਤੇ। ਤੇ ਇੱਕ ਸੂਟ ਆਪਾਂ ਨੇ ਆਹ ਲਾ ਰੱਖਿਆ ਡੰਮੀ ਦੇ ਉੱਤੇ, ਇਹ ਵੀ ਬਹੁਤ ਸੋਹਣਾ ਸੂਟ ਆ, ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਨੈਕ ਦੇ ਉੱਤੇ ਵਰਕ ਹੈ ਇਹਦੇ। ਆ ਦੇਖੋ, ਬਹੁਤ ਸੋਹਣੇ ਫਲਾਵਰ ਨੇ ਤੇ ਐਵੇਂ ਸਾਈਡ ਤੇ ਪੈਨਲ ਬਣੇ ਹੋਏ ਨੇ, ਵਿਦ ਦੁਪੱਟਾ, ਕੋਟਾ ਡੋਰੀ ਇਹਦਾ, ਲੈਸ਼ ਵਰਕ ਕੀਤਾ ਹੋਇਆ ਤੇ ਇਹਦੇ ਬਾਹਾਂ ਤੇ ਪਹੁੰਚਿਆਂ ਦੇ ਉੱਤੇ ਬਹੁਤ ਜ਼ਿਆਦਾ ਹੈਵੀ ਵਰਕ ਆ ਕੀਤਾ ਹੋਇਆ। ਬਹੁਤ ਸੋਹਣਾ ਸੂਟ ਆ। ਹਾਂਜੀ, ਹੁਣ ਆਪਾਂ ਬਣਾ ਰਹੇ ਹਾਂ ਜੀ ਸੇਵੀਆਂ।
ਇਹ ਤਾਂ ਉੱਪਰ ਤੱਕ ਸੀ ਤੱਕ ਇੱਕ ਚਮਚਾ ਲਿਆ ਸੀ ਮੈਂ ਦੇ ਪਾਸੋਂ
ਫਿਰ ਕੋਈ ਨੂੰ ਵੀ ਦੋ ਚਮਚੇ ਲੈਣੇ ਆਪਣੇ ਕੋਲ।
ਮੈਂ ਤਾਂ ਉਦਾਂ ਵੀ ਕੇ
ਦੋ ਚਮਚੇ ਹੁੰਦੇ ਨੇ ਫਿਰ ਉਹ ਕੋਈ ਚੱਕਰ ਨਹੀਂ। ਕੁਛ ਨਹੀਂ ਹੁੰਦਾ ਹੈਗਾ।
ਰੈੱਡ, ਗ੍ਰੀਨ, ਵਾਈਟ।
ਤੈਨੂੰ ਦਵਾ ਲੈ ਜਾਏਗਾ ਤੁਹਾਡੇ ਕੋਲ ਫਿਰ। ਹੋਰ ਹੁਣ।
ਆਏ ਮਹਾਂਗੇ
ਉਹ ਤਾਂ ਜਾਂਦੀ ਨਹੀਂ ਹੈਗੀ, ਉਹ ਤਾਂ ਜਾਂਦੀ ਨਹੀਂ ਹੈਗੀ, ਫਿਰ ਬਹਾਨੇ ਨਾਲ ਲੈ ਜਾਂਗੇ ਚੱਕ ਕੇ,
ਹਾਂ।
ਮਾਂ ਜੀ ਵੀ ਮੈंने ਉਹ ਦਵਾਈ ਥੋੜੀ ਜਿਹੀ ਜ਼ਿਆਦਾ ਪੀ ਲਈ ਖਾਂਸੀ ਦੀ।
ਕਿ ਨਹੀਂ?
ਮਾਂ ਜੇ ਮੈਨੂੰ ਕੁਛ ਹੋਇਆ ਗੁੰਮ ਗੰਮ, ਮੈਂ ਪਹਿਲੀ ਦੱਸ ਦਿੰਦੀ ਹਾਂ ਵੀ ਬਿਨਾਂ ਚਮਚੇ ਤੋਂ ਪੀਤੀ ਸੀ।
ਨਾ ਹੋਰ ਵਧੀਆ। ਮੈਂ ਤਾਂ ਐਂ ਕੰਮ ਕਰ ਲਿਆ ਜਿਵੇਂ ਮੈਂ ਨੂੰ ਨਾਲ ਦਿੰਦੇ ਹੁੰਦੇ ਨੇ, ਉਹ ਕੰਮ ਕਰ ਲੈਂਦਾ।
ਵੀ ਮਾਂ ਨੂੰ ਬਤਾ।
ਅੱਧੀ ਸ਼ੀਸ਼ੀ ਦਵਾਈ ਦੀ ਪੀ ਗਈ, ਦੇਖ ਲਓ, ਹਾਲੇ ਤੱਕ ਇਹਨੂੰ ਐ ਨਹੀਂ ਪਤਾ ਲੱਗਿਆ ਵੀ ਮੇਰੇ ਮੂੰਹ 'ਚ ਕਿੰਨੀ ਕੁ ਪੈ ਗਈ। ਬਾਅਦ 'ਚ ਪੀ ਕੇ ਕਹਿੰਦੀ ਕਹਿੰਦੀ ਉਹ ਤਾਂ ਅੱਧੀ ਤੋਂ ਵੀ ਜ਼ਿਆਦਾ ਵਗ ਗਈ।
ਜਦ ਮੈਂ ਸੀਸੀ ਗੰਜਾ ਕਿ ਉਦੋਂ ਬਾਅਦ ਮੈਨੂੰ ਘਬਰਾਹਟ ਜੀ ਹੋਈ। ਮਾਂ ਜੇ ਕੁਛ ਹੋ ਗਿਆ ਮੈਨੂੰ ਦੱਸਦਾ ਮੈਂ ਕੋਈ ਹੋਰ ਉਹ ਚ ਨਾ ਪਿਓ, ਉਧਰ ਤਾਣੀ ਚ ਵੀ ਕੀ ਹੋ ਗਿਆ, ਕੀ ਹੋ ਗਿਆ। ਯਾਦ ਰੱਖੇ ਵੀ ਦਵਾਈ ਜ਼ਿਆਦਾ ਪੀਤੀ ਸੀ ਇਹਨੇ।
ਆ ਦੇਖੋ ਪਿੰਡਾਂ ਵਰਗੇ ਢਿੱਡਾਂ ਵਾਲੇ।
ਜਾਲ ਦੇ ਜਾਲ।
ਦਵਾਈ ਮੇਰੇ ਤੋਂ ਲੈ ਲੈ, ਦਵਾਈ ਲੈ ਤੂੰ ਜ਼ਿਆਦੇ।
ਸੇਵੀਆਂ ਪਾ ਲਓ।
ਥੋੜਾ ਬੀਬੀ ਦਵਾਈਆਂ ਵਾਲੀ ਹੈ।
ਇਹ ਤੋਂ ਲੈਣੀ ਸਿੱਖੋ ਵੀ ਦਵਾਈ ਕਿਵੇਂ ਲੈਂਦੇ ਨੇ।
ਹਾਂ।
ਕਦੇ ਕਦੇ ਵਿੱਕੀ ਢਿੱਡ ਐ ਫੰਡ ਵਾਂਗੂ ਕੱਢ ਲੈਂਦਾ ਤੇ ਕਦੇ ਕਦੇ ਸਾਰਾ ਢਿੱਡ ਵਿੱਚ ਵੜ ਜਾਂਦਾ।
ਤੇ ਬਾਹਰ ਹੀ ਰੱਖਣਾ ਹੁਣ ਕਿਹੜੇ ਕਿੱਥੇ ਆ, ਕਿਹੜੇ ਕਿੱਥੇ ਆ ਯਾਰ?
ਹੋਰ ਲੈ ਦੇਖ ਲੈ, ਆ ਹੱਥ ਕਦੇ ਸਾਰਾ ਹੱਥ ਤਾਂ ਢਿੱਡ ਦੇ ਹੇਠਾਂ ਪੈ ਗਿਆ। ਆ ਦੇਖ,
ਹਾਂ, ਚਾਹ ਬਣ ਗਈ।
ਹਾਲੇ ਕਹਿੰਦਾ ਮੇਰਾ ਢਿੱਡ ਐ। ਤੇ ਉਧਰ ਸਾਡੀ ਸ਼ਾਪ ਦਾ ਕੰਮ ਚੱਲ ਰਿਹਾ। ਅੱਜ ਆਪਾਂ ਨੇ ਹੋਰ ਹੁਣ ਤਾਂ ਬਹੁਤ ਜਗ੍ਹਾ ਬਣ ਜੂਗੀ।
ਕਿੰਨਾ ਥਾਂ ਖੁੱਲ ਗਿਆ ਦੇਖੀ।
ਲਓ ਜੀ, ਇਧਰੋਂ ਮਸ਼ੀਨ ਚੱਕਤੀ, ਮਸ਼ੀਨ ਧਰਤੀ ਹਲੇ ਇੱਧਰ, ਕਿਉਂਕਿ ਹਲੇ ਕੱਖ ਨਹੀਂ ਹੁੰਦੇ ਆਪਣੇ, ਹਰਾ ਹੈ ਨਹੀਂ।
ਦਫ਼ਤਰ ਕਰਦਾ ਉਹ ਹੁੰਦੇ ਨੇ ਪਰਾਂ ਹੁਣ।
ਸਾਡੇ ਦਫ਼ਤਰ ਦੀ ਨਹੀਂ, ਆਪਦੇ ਦਫ਼ਤਰ ਦੀ ਸੋਚ ਹੋ ਰਹੀ ਹੈ, ਸਾਡਾ ਤਾਂ ਬਣ
ਦਫ਼ਤਰ ਜ਼ਰੂਰੀ ਆ, ਹੋਰ ਚੀਜ਼ ਨਾਲ ਸਰਜੂ, ਦਫ਼ਤਰ ਬਿਨਾਂ ਨਹੀਂ ਸਰਦਾ ਹੈਗਾ।
ਐ ਨਹੀਂ ਕਹਿੰਦਾ ਵੀ ਦੁਕਾਨ ਉੱਥੇ ਬਣ ਜੂਗੀ, ਦਫ਼ਤਰ ਬਣ ਜੂ।
ਹਾਂ, ਉਹੀ ਤਾਂ ਗੱਲ ਆ, ਉਹ ਜ਼ਰੂਰੀ ਆ।
ਦੇਖੋ ਜੀ
ਉਧਰ ਕਿਵੇਂ ਹੋਊਗਾ ਯਾਰ?
ਆ ਜੂ ਆ।
ਕੀ ਨਾ ਇੱਧਰ ਨਹੀਂ,
ਉਧਰੇ ਕਰਾਂਗੇ ਮਗਰੇ ਦੇ।
ਹੈ
ਜੇ ਉੱਧਰ ਕਰਨਾ ਹੁੰਦਾ ਫਿਰ ਆਪਾਂ ਕੰਮ ਇਹ ਨਾ ਉੱਧਰ ਕਰ ਲੈਂਦੇ। ਸਾਰਾ ਦਫ਼ਤਰ ਤਾਂ ਇੱਥੇ ਹੀ ਬਣਾਵਾਂਗੇ
ਇਹ ਮਗਰੇ ਹੋਇਆ ਉਹ
ਇੱਧਰ ਹੀ ਬਣਾਉਣਾ ਪਊ ਦਫ਼ਤਰ ਦਾ ਆਪਾਂ ਨੂੰ।
ਮਗਰ ਵਧੀਆ ਉੱਚਾ।
ਉਹ ਟੂਟੀਆਂ ਵਾਲਾ ਇਹ- ਇਹਦਾ ਹੀਲਾ ਟੂਟੀ ਦਾ ਕੋਈ।
ਹੋਰ ਹਾਂ,
ਬੱਲੇ ਬੱਲੇ।
ਹਾਂ ਸੱਚ ਹਨਾ, ਇਹਨੂੰ ਅੰਦਰ ਹੀ ਰੱਖ ਲੈਂਦੇ ਆ, ਪਾਣੀ ਪੀ ਲਿਆ।
ਹੋਰ ਆ ਗੱਲ ਪੱਕੀ, ਅੰਦਰ ਰੱਖ ਲਾਂਗੇ ਨਾ ਰੱਖਦੇ, ਉਹ ਪਰਾਂ ਰੱਖਦਾ ਵੀ ਇੱਕ ਇੱਕ ਹੈਗਾ ਸਿਰੇ ਤੇ
ਹਾਂ, ਉਹ ਵਿੱਚ ਜਾਣ ਨੂੰ ਉਹ ਸ਼ੈਂਕ ਵੀ ਚੱਕਿਆ ਗਿਆ
ਹਨਾ। ਹਾਂ, ਉਹ ਫਿਰ ਆ ਫੁੱਟ ਜਾਂਦਾ ਪੁੱਤ, ਮੈਂ ਇਹਦੇ ਕਰਕੇ ਕਈ ਵਾਰੀ ਕੋਈ ਟੁੱਟ ਲੱਗਦੀ ਫਿਰ।
ਵਿਚਾਰਾ, ਉਹ ਨਹੀਂ ਕਿਤੇ ਸੈੱਟ ਆਉਂਦਾ
ਉਹ ਵੀ ਕਿਤੇ ਕਈ ਵਾਰੀ ਬਦਲਦਾ। ਉਹੀ ਤਾਂ ਗੱਲ ਆ।
ਦੁਬਾਰਾ ਨਾ। ਉਹ ਤਾਂ ਜਦੋਂ ਇੱਧਰ ਦਫ਼ਤਰ ਬਣੂਗਾ ਫਿਰ ਉਹਦੀ ਕੰਧ ਤੇ ਲੱਗ ਜੂਗਾ, ਵਧੀਆ ਸੈੱਟ ਆ ਜੂਗਾ ਉਹ ਤਾਂ ਆਪਣਾ।
ਇੱਧਰ ਹਾਂ, ਇਹ ਉਹਦੇ ਮੂਹਰੇ ਲਾ ਦਾਂਗੇ। ਹੂੰ, ਬਿਲਕੁਲ ਹਾਂ, ਟੁਕੜੀਆਂ ਟਾਕੜੀਆਂ ਲਾ ਕੇ ਨਾ ਵਧੀਆ ਬਣਾ ਦਿੰਦਾ ਤਾਂ ਜਵਾਕ ਜੂਕ ਬਹਿ ਜਾਂਦੇ ਨੇ ਉਹ ਚ।
ਹੋਰ ਜੀ, ਉਹ ਇੱਧਰ ਅਕਲ ਕਰਨੀ ਮੰਨਦੇ ਨੇ, ਕਹਿੰਦੇ ਨੇ ਇਹ ਤਾਂ ਗੰਦੀ ਜੀ ਆ।
ਨਹੀਂ ਜਵਾਕ ਨਹੀਂ ਬਹਿੰਦੇ ਹੈਗੇ। ਹੂੰ, ਪਹਿਲਾਂ ਵਾਲੇ ਜਵਾਕ ਥੱਲੇ ਬਹਿ ਜਾਂਦੇ ਹੁੰਦੇ, ਜਿਹੜੇ ਹੁਣ ਵਾਲੇ ਜਵਾਕ ਉਹ ਨਹੀਂ ਬਹਿੰਦੇ ਹੈਗੇ।
ਹੋਰ ਹੁਣ ਤਾਂ ਸੂਗ ਜ਼ਿਆਦੇ ਮੰਨ।
ਹੁਣ ਤਾਂ ਵਧੀਆ ਭਾਲਦੇ ਨੇ ਉਹ ਵੀ, ਟੁਕੜੀਆਂ ਟਾਕੜੀਆਂ ਲੱਗੀਆਂ ਹੋਈਆਂ
ਹਾਂ, ਉਹੀ ਤਾਂ ਹੈਗਾ।
ਫੇਰ ਬੈਠਣਗੇ। ਹਾਂ, ਪਰ ਸਾਇੰਸ ਦੀ ਗੱਲ ਆ, ਹੁਣ ਮਿਆਦ ਹੁਣ ਆਈ ਆ ਸਾਇੰਸ ਤਾਂ ਬਹੁਤ ਚਿਰ ਹੋ ਗਿਆ ਸੀ।
ਸਲਾਹਾਂ ਕਰਦਿਆਂ ਨੂੰ।
ਸਲਾਹ ਕਰਦਿਆਂ ਨੂੰ ਐਂ ਕਰਾਂਗੇ ਐਂ ਕਰਾਂਗੇ, ਹੌਲੀ ਹੌਲੀ ਚੱਲ ਫਿਰ ਨਾਲੇ ਦਫ਼ਤਰ ਦੀ ਅਹ, ਵਧੀਆ ਬਣ ਜੂਗਾ।
ਹੋਰ ਡਰ ਰਹਿੰਦਾ ਤੀ, ਉਹ ਦਬੀ ਜਾਂਦਾ ਤੀ।
ਹੋਰ ਉਹ ਬਾਹਲੇ ਚਿਰ ਦਾ ਕਰਾਇਆ ਤੇ ਉਹਦਾ ਘੱਟੋ ਘੱਟ ਹੋ ਗਏ ਹੋਣਗੇ ਉਹਨੂੰ ਵੀਹ ਸਾਲ ਹੋ ਗਏ ਨੇ ਘੱਟੋ ਘੱਟ ਉਹਦਾ, ਵੀਹ ਸਾਲ ਤੋਂ ਜ਼ਿਆਦਾ ਹੋਣਗੇ ਬਣੇ ਨੂੰ।
ਕਦੇ ਆਈ ਜ਼ਿਆਦੇ ਹੋ ਗਏ ਨੇ, ਗਿਆਰਾਂ ਸਾਲ ਤਾਂ ਸਾਨੂੰ ਇਹ ਹੋ ਗਏ ਆਇਆਂ ਨੂੰ।
ਫੇਰ ਹਾਂ, ਉਦੋਂ ਪਹਿਲਾਂ ਦਾ ਬਣਾਇਆ ਸੀ ਬਸ।
ਉਹੀ ਤੇ ਪੱਚੀ ਤੀਹ ਸਾਲ, ਤੀਹ ਸਾਲਾਂ ਦੀ ਗੱਲ ਕਰੋ।
ਮੈਂ ਕਹਿੰਦਾ ਤੀਹ, ਹਾਂ ਤੀਹ ਸਾਲ ਹੋ ਗਏ ਹੋਣਗੇ।
ਹੂੰ।
ਪਹਿਲਾਂ ਤਾਂ ਹੀ ਪੱਟਦੇ ਤੇ ਉਹ ਥੱਲੇ ਟੂ- ਉਹ ਪੱਟ ਦਿੰਦੇ ਬਸ ਖੂਹੀ ਜੀ, ਫਿਰ ਉਸੇ ਦੇ ਹੀ ਦਫ਼ਤਰ ਬਣਾਉਂਦੇ।
ਕੋਈ ਹੂੰ।
ਹੁਣ ਤਾਂ ਕੋਈ ਭੜੋਲੀਆਂ ਦਾ ਉਹਦਾ, ਕੋਈ ਹੌਦ ਕਰਦਾ, ਕੋਈ ਕੁਛ ਕਰਦਾ।
ਹੁਣ ਤਾਂ ਨਵੇਂ ਨਵੇਂ ਡਿਜ਼ਾਈਨ ਚੱਲ ਪਏ।
ਨਵੇਂ ਨਵੇਂ ਡਿਜ਼ਾਈਨ ਆ, ਗੱਲ ਉਹੀ ਆ।
ਆ ਆ ਤਾਂ ਰੋੜੀ ਤੇ ਸਾਰੀ ਹੇਠਾਂ ਹੀ ਦਬ ਜੂ ਹਨਾ ਡੈਡੀ?
ਵਿੱਚੇ ਹਾਂ, ਹੋਰ ਵਿੱਚੇ ਦਾ ਪੱਤ ਵਾਂਗੂ, ਹਾਂ ਵਿੱਚ ਤੋਂ ਪਿੱਛੇ ਦਬ ਜੂਗੀ।
ਭਰਤ ਵਾਂਗੂ।
ਉਹ ਵਧੀਆ ਵਧੀਆ ਕੱਢਤੀ ਵਿੱਚੋਂ।
ਹੂੰ। ਵੀ ਚਲੋ।
ਆ ਕਰ ਮੈਂ ਚਾਹ ਪੀ ਲਾ, ਚਲੋ ਬਈ ਚਾਹ ਪੀ।
ਚਲੋ ਜੀ, ਸੇਵੀਆਂ ਬਣਾਤੀਆਂ ਸੋਨੂੰ ਮਿੱਠੇ ਦੇ ਵਿੱਚ।
ਉਹ ਲਓ, ਉਹ ਲਿਆਓ ਕਰਾਂ। ਹੋਰ ਆ ਗੋਡੇ ਜੇ ਫੇਰੇ ਠੀਕ ਹੋਣਗੇ, ਇਹਦਾ ਕਹਣਾ ਤਾਏ ਦਾ ਕਹਣਾ ਗੋਡੇ ਜੇ ਫੇਰੇ ਠੀਕ ਹੋਣਗੇ ਸੇਵੀਆਂ ਸੂਵੀਆਂ।
ਪੰਜੀਰੀ ਪੰਜੂਰੀ ਖਾ ਕੇ ਹੈ।
ਹੋਰ ਹਾਂ ਖਿਆਲ ਆ ਗਿਆ ਬਈ। ਉਹ ਲਓ, ਲਓ, ਲਓ। ਚਲੋ ਜੀ, ਲਿਆ ਪਰੀ ਪਾਣੀ ਲਿਆ ਧੋਣ ਓਏ,
ਵਧੀਆ ਖੁੱਲਾ ਹੋ ਗਿਆ।
ਹਾਂ, ਹੈਗਾ ਜੀ ਠੀਕ ਹੈ।
ਪਰੀ ਪਾਣੀ ਲਿਆ ਪਾ ਆ ਹੀ ਗਿਆ, ਠੀਕ ਹੈ, ਖੁੱਲ ਗਿਆ ਜੀ।
ਐਡੀ ਤਾਂ ਤੁਹਾਡੇ ਵਾਸਤੇ ਟੂਟੀ ਲਾ ਰਖੀ ਆ।
ਇਹ ਪਹਿਲੀ ਕਹਿੰਦੀ ਆ ਬੰਦ ਕਰ ਦੇ, ਇਹਦਾ ਕੰਮ ਨਹੀਂ ਹੋਊ ਇਹ ਮਸਾਲਾ ਮਸੂਲਾ ਲਾਉਣ ਦੀ ਲੋੜ ਹੀ ਨਹੀਂ।
ਕੰਮ ਤਾਂ ਹੋਊ ਜੀ ਇਹ ਮਸਾਲਾ ਮਸੂਲਾ ਨਾਲ ਕੇ ਫੇਰ ਪੱਟ ਦਾ ਫੇਰ ਕਰਦਾ ਬੰਦ ਉਹਨੂੰ ਤਾਂ
ਹੋਰ ਫੇਰ ਕਰ ਦਾਂਗੇ। ਹਾਂ,
ਪਾਈਪ ਲਾ ਲਿਆ ਕਰਾਂਗੇ ਉਰੇ।
ਆਲੇ ਤਰ ਕਰਨ ਵਾਸਤੇ
ਹਾਂਜੀ,
ਹੋਰ ਐਡੀ ਦੂਰੋਂ ਨੀ।
ਭਾਈ ਇਹਨਾਂ ਦਾ ਬੰਦ ਕਰਾਓ ਹਲੇ। ਆ ਪੈਪ ਪੂਪ ਤਰ ਤੁਰ ਕਰਨ ਵਾਸਤੇ ਉਹ ਕੰਮ ਦੂ ਉੱਪਰ ਨੂੰ ਵਿਚਾਲੇ
ਜਗ੍ਹਾ ਪਾ ਕੇ ਫੇਰ ਬੰਦ ਕਰ ਦਾਂਗੇ।
ਹਨਾ ਫੇਰ। ਹਾਂ, ਇਹ ਤਾਂ ਜਦੋਂ ਆ ਕੰਪਲੀਟ ਹੋ ਗਿਆ ਆਪਾਂ ਫੇਰ ਉਧਰੋਂ ਕੱਟ ਦਾਂਗੇ ਬਸ।
ਨਾਲੇ ਇਹ ਤਾਂ ਫਿਰ ਵਿੱਚ ਹੀ ਆ ਨਾ, ਵਿਚਾਲੇ ਆ, ਇਹ ਕਿਹੜਾ ਐ ਵੀ ਕੰਧ ਚ ਆਊਗੀ ਆਪਣੇ ਵੀ ਤਾਂ ਔਖ ਲੱਗੂਗੀ।
ਹਾਂ, ਇੱਕ ਪਾਸੇ ਆ ਨਾਲੇ ਵਿਚਾਲੇ
ਨਹੀਂ, ਇਹਦਾ ਉਹ ਕਰਾਂਗੇ ਯਾਰ ਪੁਆਇੰਟ।
ਨਾ, ਫੇਰ ਤਾਂ ਬੰਦ ਕਰਨੀ ਪਊਗੀ ਜੇ ਉਹ ਰੱਖਤੀ ਆਪਾਂ ਨੇ, ਫੇਰ ਸਲਾਹ ਸਲੂ ਬਾਈ ਕਈ ਵਾਰ ਲੀਕ ਹੋ ਗਈ ਜੀ।
ਹੋਰ ਹੋਰ ਨਾ ਇਹ ਤਾਂ ਬੰਦ ਕਰਾਂਗੇ ਇੱਧਰ ਬਾਥਰੂਮ
ਹਾਂ ਬੰਦ ਲਿਆ, ਚਾਹ ਲਿਆ ਪਰ ਇੱਧਰ ਲਿਆਓ।
ਉਧਰੋਂ ਮਾਂਗਰੋਂ ਬੰਦ ਕਰਾਂਗੇ ਪਿੱਛੋਂ ਤਾਂ ਜੇ ਜੇ ਰੱਖ ਲਈ ਆਪਾਂ।
ਇੱਧਰ ਜਿਹੜਾ ਆਪਾਂ ਬਾਥਰੂਮ ਬਣਾਵਾਂਗੇ ਉੱਧਰ ਉਹ ਹੋ ਜੂਗੀ। ਸਾਡਾ ਸਕੂਟਰ।
ਆਹ ਸਕੂਟਰ ਜਾਮਾ ਜਾਮਾ ਇਹ ਜਵਾਕਾਂ ਵਾਸਤੇ ਤਿਆਰ ਕਰਾਂਗੇ, ਇਹ ਸਹਿਬੋਰਾਂ
ਇਹ ਕਿਹੜੇ ਦੇ ਵਿੱਚ ਸੀ ਇਹ?
ਇਹਦੇ ਤਾਂ ਇੱਕ ਦਿਨ ਨਾਨਕੇ ਜਾ ਆਓ।
ਵਾਸਤੇ।
ਡੱਬੇ ਤੋਂ
ਮੰਮੀ
ਤੜਕੇ ਉਧਰ ਲਿਆਂਦਾ ਜਾ ਕੇ, ਮੈਂ ਹਵਾ ਹਵਾ ਪਾ ਕੇ ਇਹਨੂੰ ਸਟਾਰਟ ਕਰਾਂਗੇ ਅੱਜ।
ਮਾਂ ਵੀ ਦੇਖ ਲੱਗੀ ਆ।
ਮੰਮੀ ਨੂੰ ਲੈ ਕੇ ਜਾ ਆਇਓ ਨਾਨਕੇ।
ਹੋਰ ਹਾਂ ਹਾਂ ਜਾਵਾਂਗੇ ਸੌਰੀ, ਜਾਵਾਂਗੇ ਗੇੜਾ ਦੇ ਆਵਾਂਗੇ ਫਿਰ ਕਿਤੇ।
ਪਹਿਲਾਂ ਟਰੈਕਟਰ ਨਾਲ ਦੀ ਹੈ ਜੀ, ਚੱਕੇ ਵੀ ਸਾਰਾ ਕੁਝ ਨਾਲ ਦੀ ਹੈ।
ਤਾਂ ਹੀ ਤਾਂ ਕਹਿੰਦੀ ਆ ਜਾ ਕੇ ਕਰ ਦਿਓ ਟੀ ਟੀ।
ਇਹਦਾ ਕੰਮ ਕਰਾਵਾਂਗੇ ਹੁਣ।
ਇਹਦਾ ਵਧੀਆ ਚੱਲਦਾ, ਉਹੀ ਉਹਦੇ ਖੂੰਜੇ ਹਿੱਟ ਰੱਖੀ ਆ।
ਇਹਦਾ ਵਧੀਆ ਚੱਲਦਾ ਜੀ।
ਪਹਿਲਾਂ ਇਹੀ ਐਨ ਵਧੀਆ ਹੁੰਦਾ ਸੀ ਇਹ
ਪਹਿਲਾਂ ਇਹਦੇ ਤੇ ਦੋ ਦੋ ਤਿੰਨ ਤਿੰਨ ਰੇਹ ਦੇ ਥੈਲੇ ਲੈ ਜਾਂਦੇ ਤੇ ਹੁਣ ਜਿਉਂ ਖੜਾਈ ਮੁੜ ਕੇ ਚਲਾਈਏ ਨੀ ਹੈਗੀ।
ਲੈਣ ਦੇ। ਹੋਰ ਹਾਂ, ਮੁੜ ਕੇ ਉਹ ਕਰੀ ਨਹੀਂ ਹੈਗੀ।
ਸਾਈਕਲ ਤਾਂ
ਚੱਲਦਾ ਹੁਣ ਤਾਂ ਠੀਕ ਰਹਿੰਦਾ ਜੀ,
ਲਿਆ ਵੀ
ਹੋਰ ਹੀ।
ਜਿਹਦਾ ਖੜਿਆ ਰਹੇ ਫਿਰ ਖਰਾਬ ਹੋ ਜਾਂਦਾ।
ਹੁਣ ਖੜਨ ਕਰਕੇ ਇਹ ਖਰਾਬ
ਹਾਂ,
ਕਰਨ ਕਰਕੇ ਹੋ ਗਿਆ ਬਈ, ਹੋਰ ਕਰਨ ਕਰਕੇ ਹੋ ਗਿਆ, ਚੱਲਦੀ ਚੀਜ਼ ਰਹੇ।
ਹੋ ਗਈ, ਜਾਮ ਜੇ ਹੋ ਗਈ। ਇਹ ਤਾਂ ਸਾਈਕਲ ਵਾਂਗੂ ਜਾਂਦੀ ਆ ਖੇਤ, ਨਾਲੇ ਤੇਲ ਜਮੀ ਘੱਟ ਖਾਂਦੀ ਤੀ।
ਫਿਰ ਤਾਂ ਸਮਾਂ ਹੀ ਰਹਿੰਦੀ ਹੈ।
ਹੋਰ ਹੈ ਹਾਂ, ਹੋਰ ਗੱਲ ਪੱਕੀ ਹੈ।